ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਪਾਵਨ ਪਵਿੱਤਰ ਸਥਾਨ ਕੀਰਤਪੁਰ ਸਾਹਿਬ ਦੀ ਪਾਵਨ ਧਰਤੀ ਹੈ। ਰੋਪੜ ਤੋਂ ਅਨੰਦਪੁਰ ਸਾਹਿਬ ਆਉਂਦੇ ਆ ਕੀਰਤਪੁਰ ਸਾਹਿਬ। ਇੱਥੇ ਇੱਕ ਨਹੀਂ ਅਨੇਕਾਂ ਪਾਵਨ ਪਵਿੱਤਰ ਸਥਾਨ ਨੇ। ਪਹਿਲੀ ਪਾਤਸ਼ਾਹੀ ਗੁਰੂ ਨਾਨਕ ਪਾਤਸ਼ਾਹ ਨੇ ਇੱਥੇ ਪਾਵਨ ਚਰਨ ਪਾਏ ਨੇ। ਛੇਵੇਂ ਪਾਤਸ਼ਾਹ, ਸੱਤਵੇਂ ਪਾਤਸ਼ਾਹ, ਅੱਠਵੇਂ ਪਾਤਸ਼ਾਹ, ਨੌਵੇਂ ਪਾਤਸ਼ਾਹ ਤੇ ਕਲਗੀਧਰ ਦਸ਼ਮੇਸ਼ ਪਿਤਾ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ। ਆਹ ਜਿਹੜਾ ਪਾਵਨ ਪਵਿੱਤਰ ਸਥਾਨ ਹੈ, ਇਸ ਦਾ ਨਾਮ ਹੈ ਨੌ ਲੱਖਾ ਬਾਗ। ਤੇ ਇੱਧਰ ਦਰਬਾਰ ਸਾਹਿਬ ਹੈ ਔਰ ਇਹ ਪਾਵਨ ਸਥਾਨ ਨੌ ਲੱਖਾ ਬਾਗ ਛੇਵੇਂ ਗੁਰਦੇਵ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਮੀਰੀ ਪੀਰੀ ਦੇ ਮਾਲਕ ਸਤਿਗੁਰੂ ਪਾਤਸ਼ਾਹ ਨੇ ਇਹ ਪਾਵਨ ਪਵਿੱਤਰ ਸਥਾਨ ਨੌ ਲੱਖਾ ਬਾਗ ਜਿਹੜਾ ਹੈ, ਸਤਿਗੁਰੂ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਨੇ ਕਦੇ ਇੱਥੇ ਪਾਤਸ਼ਾਹ ਨੇ ਬਾਗ ਲਵਾਇਆ ਸੀ, ਪਰ ਜਿਹਨੂੰ ਨੌ ਲੱਖਾ ਬਾਗ ਕਿਹਾ ਜਾਂਦਾ ਸੀ। ਆਓ ਪਹਿਲਾਂ ਇਹਦੇ ਨਾਲ ਬਾਗ ਦੇ ਦਰਸ਼ਨ ਵੀ ਕਰ ਲਈਏ। ਹੁਣ ਜਿਹੜਾ ਇਹਨੂੰ ਬੇਸ਼ੱਕ ਨਵੀਨੀਕਰਨ ਦਿੱਤਾ ਗਿਆ, ਪਰ ਉਹਨਾਂ ਸਮਿਆਂ ਵਿੱਚ ਸੱਚ ਹੀ ਨੌ ਲੱਖਾ ਬਾਗ ਹੋਏਗਾ, ਜਿੱਥੇ ਜੜੀ ਬੂਟੀਆਂ ਦੇ ਨਾਲ ਰਵਾਇਤਨ ਪੁਰਾਤਨ ਰਵਾਇਤੀ ਦਰਖਤ, ਜੜੀ ਬੂਟੀਆਂ, ਦੁਰਲੱਭ ਜੜੀ ਬੂਟੀਆਂ ਜਿਨ੍ਹਾਂ ਦੇ ਨਾਲ ਸਤਿਗੁਰੂ ਪਾਤਸ਼ਾਹ ਦਵਾਈਆਂ ਤਿਆਰ ਕਰਦੇ ਨੇ ਔਰ ਇਹਨਾਂ ਦਵਾਈਆਂ ਦੇ ਨਾਲ ਇਲਾਜ ਕੀਤਾ ਜਾਂਦਾ ਸੀ। ਵੱਡਾ ਦਵਾਖਾਨਾ ਸੀ, ਇੰਨਾ ਵੱਡਾ ਦਵਾਖਾਨਾ ਸੀ, ਤੁਸੀਂ ਸਮਝ ਲਓ ਏਸ਼ੀਆ ਦੇ ਵਿੱਚ, ਜਿਹਦੇ ਵਿੱਚ ਜੇ ਆਪਣੇ ਮੁਲਕ ਦੀ ਗੱਲ ਕਰਾਂ ਤਾਂ ਮੈਂ ਕਹਿੰਦਾ ਇੱਥੇ ਸਾਡਾ ਇਤਿਹਾਸ ਹੀ ਦਰਸਾਉਂਦਾ ਕਿ ਸ਼ਾਹਜਹਾਨ ਦਿੱਲੀ ਦੇ ਬਾਦਸ਼ਾਹ ਦੇ ਪੁੱਤਰ ਦਾਰਾ ਸ਼ਿਕੋਹ ਦਾ ਇਲਾਜ ਇੱਥੋਂ ਹੀ ਹੋਇਆ, ਇਸ ਨੌ ਲੱਖਾ ਬਾਗ ਵਿੱਚੋਂ। ਅੱਜ ਤਾਂ ਇਹਨੂੰ ਨਵੀਨੀਕਰਨ ਦਿੱਤਾ ਗਿਆ, ਕਦੇ ਇੱਥੇ ਉਹ ਦੁਰਲੱਭ ਜੜੀ ਬੂਟੀਆਂ ਸਨ। ਤੇ ਛੇਵੇਂ ਪਾਤਸ਼ਾਹ ਤੋਂ ਬਾਅਦ ਸੱਤਵੇਂ ਪਾਤਸ਼ਾਹ ਗੁਰੂ ਹਰਰਾਏ ਸਾਹਿਬ ਮਹਾਰਾਜ ਇਹਨਾਂ ਪਾਵਨ ਪਵਿੱਤਰ ਸਥਾਨਾਂ ਤੇ ਨੌ ਲੱਖੇ ਬਾਗ ਦੇ ਵਿੱਚ ਵੱਡਾ ਦਵਾਖਾਨਾ ਸੀ ਔਰ ਜਿੱਥੇ ਇਸ ਦਵਾਖਾਨੇ ਦੇ ਵਿੱਚੋਂ ਦਿੱਲੀ ਦੇ ਬਾਦਸ਼ਾਹ ਦੇ ਪੁੱਤਰ ਦਾ ਇਲਾਜ ਹੋਇਆ ਹੋਵੇ, ਇਹ ਤੁਸੀਂ ਸਮਝ ਲਓ ਵੀ ਕਿੱਡਾ ਵੱਡਾ ਅੱਜ ਦੇ ਅੱਜ ਦੇ ਕਹਿਣ ਮੁਤਾਬਕ ਹਸਪਤਾਲ ਹੋਏਗਾ ਕੀਰਤਪੁਰ ਸਾਹਿਬ ਦੀ ਪਾਵਨ ਧਰਤੀ ਤੇ। ਅੱਜ ਬੇਸ਼ੱਕ ਸਾਡੀ ਕੀਰਤਪੁਰ ਸਾਹਿਬ, ਅਨੰਦਪੁਰ ਸਾਹਿਬ ਦੀ ਪਾਵਨ ਧਰਤੀ, ਇਸ ਇਲਾਕੇ ਵਿੱਚ ਕੋਈ ਵੱਡਾ ਹਸਪਤਾਲ ਨਹੀਂ ਹੈ, ਕੇਵਲ ਪੀਜੀਆਈ ਹੋਈ ਹੈ। ਪੀਜੀਆਈ ਨਾਲ ਦੇ ਹਸਪਤਾਲ ਦੀ ਮੰਗ ਜ਼ਰੂਰ ਕੀਤੀ ਜਾਂਦੀ ਹੈ, ਪਰ ਮੈਂ ਕਹਿੰਦਾ ਉਹਨਾਂ ਸਮਿਆਂ ਵਿੱਚ ਮਹਾਰਾਜ ਨੇ ਇੰਨਾ ਮਸ਼ਹੂਰ ਇਹ ਹਸਪਤਾਲ ਸੀ, ਦਵਾਖਾਨਾ ਸੀ ਇੱਥੇ ਸੱਤਵੇਂ ਪਾਤਸ਼ਾਹ ਦੇ ਸਮੇਂ ਕਿ ਦਿੱਲੀ ਦੇ ਬਾਦਸ਼ਾਹ ਸ਼ਾਹਜਹਾਨ ਥਾਂ ਥਾਂ ਤੇ ਆਪਣੇ ਪੁੱਤਰ ਦੇ ਇਲਾਜ ਕਰਵਾਉਣ ਵਾਸਤੇ ਘੁੰਮ ਘੁੰਮ ਲਿਆ, ਪਰ ਕਿਤੋਂ ਉਹਦਾ ਇਲਾਜ ਨਾ ਹੋਇਆ। ਜੇ ਇਲਾਜ ਹੋਇਆ ਤੇ ਇਸ ਦਵਾਖਾਨੇ ਵਿੱਚ ਹੋਇਆ, ਜਿਹੜੇ ਜਿਹੜਾ ਛੇਵੇਂ ਪਾਤਸ਼ਾਹ ਨੇ ਬਾਗ ਲਵਾਇਆ ਸੀ ਔਰ ਸੱਤਵੇਂ ਪਾਤਸ਼ਾਹ ਗੁਰੂ ਹਰਰਾਏ ਸਾਹਿਬ ਮਹਾਰਾਜ ਜੀ ਨੇ, ਜਿਸ ਦਾ ਅੱਗੇ ਹੋਰ ਗੁਰੂ ਪਾਤਸ਼ਾਹ ਨੇ ਜੜੀ ਬੂਟੀਆਂ ਔਰ ਇੱਥੇ ਦਵਾਖਾਨਾ ਖੋਲ੍ਹਿਆ, ਜਿਹਦੇ ਨਾਲ ਦਾਰਾ ਸ਼ਿਕੋਹ ਦਾ ਇਲਾਜ ਹੋਇਆ। ਇਹ ਪਾਵਨ ਪਵਿੱਤਰ ਸਥਾਨ ਦੇ ਅੱਜ ਤੁਸੀਂ ਦਰਸ਼ਨ ਦਿਦਾਰੇ ਕਰ ਰਹੇ ਹੋ। ਸ਼ੇਅਰ ਤੇ ਸਬਸਕ੍ਰਾਈਬ ਵੀ ਕਰੋ ਤੇ ਨਾਲ ਦੀ ਨਾਲ ਹੋਰ ਵੀਡੀਓ ਦੇਖਣ ਵਾਸਤੇ ਯਤਨ ਕਰਾਂਗੇ। ਇਤਿਹਾਸ ਦੇ ਨਾਲ ਸੰਬੰਧਿਤ, ਸਿੱਖ ਇਤਿਹਾਸ ਦੇ ਨਾਲ ਸੰਬੰਧਿਤ ਜਿਹੜੀਆਂ ਇਹ ਪਾਵਨ ਪਵਿੱਤਰ ਸਥਾਨਾਂ ਦੇ ਤੁਹਾਨੂੰ ਦਰਸ਼ਨ ਕਰਵਾਏ ਜਾਣਗੇ ਜੀ। ਭੁੱਲ ਚੁੱਕ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।